ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਰੋਤਿਆਂ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਬੇਨਤੀ ਹੈ, ਮੈਂ ਤੁਹਾਡਾ ਬਹੁਤ ਰਿਣੀ ਹਾਂ ਟਿਵਾਣਾ ਜੀ ਕਿ ਤੁਸੀਂ ਮੈਨੂੰ ਅੱਜ ਸਟੂਡੀਓ 'ਤੇ ਇੱਥੇ ਬੋਲਣ ਦਾ ਮੌਕਾ ਦਿੱਤਾ। ਦੂਸਰੀ ਬੇਨਤੀ ਇਹ ਹੈ ਕਿ ਮੈਂ ਜੋ ਅੱਜ ਗੱਲ ਕਹਿਣੀ ਚਾਹਾਂਗਾ ਉਹ ਇਹ ਹੈ ਕਿ ਪੰਜਾਬ ਸਟੇਟ ਕਰਮਚਾਰੀ ਦਲ ਜਿਹੜੀ ਮੁਲਾਜ਼ਮਾਂ ਦੀ ਇੱਕ ਨੁਮਾਇੰਦਾ ਜਥੇਬੰਦੀ ਹੈ, ਇਸ ਜਥੇਬੰਦੀ ਵੱਲੋਂ ਅਤੇ ਹੋਰ ਜਥੇਬੰਦੀਆਂ ਵੱਲੋਂ ਲਗਾਤਾਰ ਪੰਜਾਬ ਦੇ ਸਰਕਾਰੀ ਅਤੇ ਅਰਧ ਸਰਕਾਰੀ ਕਰਮਚਾਰੀਆਂ ਦੀਆਂ ਮੰਗਾਂ ਲਈ ਪੰਜਾਬ ਦੀ ਸਰਕਾਰ ਨੂੰ ਇਹ ਯਾਦ ਕਰਾਇਆ ਜਾਂਦਾ ਰਿਹਾ ਹੈ ਕਿ ਤੁਸੀਂ ਚੋਣਾਂ ਤੋਂ ਪਹਿਲਾਂ ਜੋ ਵਾਅਦਾ ਪੰਜਾਬ ਦੀ ਮੁਲਾਜ਼ਮਤ ਨਾਲ ਕੀਤਾ ਸੀ, ਉਹ ਇਹ ਕੀਤਾ ਸੀ ਕਿ ਜਦੋਂ ਵੀ ਸਾਡੀ ਸਰਕਾਰ ਪੰਜਾਬ ਵਿੱਚ ਆਈ ਤਾਂ ਅਸੀਂ ਜਿਹੜਾ ਹੈਗਾ ਪੇ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਦੋ ਮਹੀਨਿਆਂ ਦੇ ਅੰਦਰ ਅੰਦਰ ਐਪਲੀਕੇਬਲ ਕਰ ਦਿਆਂਗੇ। ਉਹਦਾ ਕਾਰਨ ਇਹ ਹੈ ਕਿ ਕਿਉਂਕਿ ਹਿੰਦੁਸਤਾਨ ਦੀ ਸਰਕਾਰ ਨੇ ਪੇ ਕਮਿਸ਼ਨ ਐਪਲੀਕੇਬਲ ਕਰਤਾ ਔਰ ਨਾਲ ਦੀ ਨਾਲ ਅਠਾਰਾਂ ਰਾਜਾਂ ਨੇ ਵੀ ਉਹ ਜਿਹੜਾ ਪੇ ਕਮਿਸ਼ਨ ਆ ਐਪਲੀਕੇਬਲ ਕਰਤਾ, ਪਰੰਤੂ ਪੰਜਾਬ ਦੀ ਸਰਕਾਰ ਨੇ ਪਿਛਲੇ ਵਰ੍ਹੇ ਜਿਹੜਾ ਹੈਗਾ ਇਹ ਪੇ ਕਮਿਸ਼ਨ ਨੂੰ ਐਕਸਟੈਂਡ ਕਰਕੇ ਉੱਨੀ ਤੱਕ ਲੈ ਗਏ। ਉਹ ਉਹ ਸਾਨੂੰ ਇਹ ਖਦਸ਼ਾ ਹੈ ਕਿ ਪੰਜਾਬ ਦੀ ਸਰਕਾਰ ਸ਼ਾਇਦ ਪੇ ਕਮਿਸ਼ਨ ਹੋਰ ਲੰਬਾ ਕਰ ਦੇਵੇ, ਜਿਹਦੇ ਨਾਲ ਪੰਜਾਬ ਦੇ ਮੁਲਾਜ਼ਮਾਂ ਦੀਆਂ ਆਸਾਂ 'ਤੇ ਪਾਣੀ ਜਿਹੜਾ ਉਹ ਫਿਰਿਆ ਗਿਆ। ਔਰ ਉਸ ਦੇ ਨਾਲ ਨਾਲ ਪਿਛਲੀ ਸਰਕਾਰ ਨੇ ਇੱਕ ਫੈਸਲਾ ਕਰਤਾ ਕਿ ਜਿਹੜੇ ਦਿਹਾੜੀਦਾਰ ਕਰਮਚਾਰੀ ਨੇ, ਏਟੀ ਨਾਈਨ ਡੇਜ਼ 'ਤੇ ਲੱਗੇ ਕਰਮਚਾਰੀ ਨੇ ਜਾਂ ਵਰਕ ਚਾਰਜ ਕਰਮ, ਉਹਨਾਂ ਦੀਆਂ ਸੇਵਾਵਾਂ ਨੂੰ ਰੈਗੂਲਰ ਕਰਾਂਗੇ। ਔਰ ਉਸ ਦੇ ਨਾਲ ਨਾਲ ਉਹਨਾਂ ਨੇ ਵਿਧਾਨ ਸਭਾ ਵਿੱਚ ਵੀ ਜਿਹੜਾ ਇੱਕ ਬਿੱਲ ਲਿਆਂਦਾ, ਆਰਡੀਨੈਂਸ ਲਿਆਂਦਾ, ਔਰ ਆਰਡੀਨੈਂਸ ਲਿਆ ਕੇ ਉਹਨਾਂ ਜੀ ਉਹ 'ਚ ਫੈਸਲਾ ਕਰਤਾ ਕਿ ਅਸੀਂ ਜਿਹੜਾ ਹੈਗਾ ਇਹਨਾਂ ਬੰਦਿਆਂ ਨੂੰ ਰੈਗੂਲਰ ਕਰਾਂਗੇ। ਪਰੰਤੂ ਬੜੀ ਦੁੱਖ ਦੀ ਗੱਲ ਹੈ ਕਿ ਉਹ ਆਰਡੀਨੈਂਸ ਲਿਆਉਣ ਦੇ ਨਾਲ ਨਾਲ ਵੀ ਜਿਹੜਾ ਹੈਗਾ ਨਾ ਜੀ, ਹੁਣ ਜਿਹੜਾ ਪੰਜਾਬ ਦੀ ਸਰਕਾਰ ਨੇ ਬਜਟ ਸੈਸ਼ਨ ਕੀਤਾ ਨਾ ਜੀ, ਉਹਦੇ ਵਿੱਚ ਇਹ ਕਹਿਤਾ ਅਸੀਂ ਨਵਾਂ ਕਾਨੂੰਨ ਬਣਾਵਾਂਗੇ। ਉਹਦੇ ਨਾਲ ਪੰਜਾਬ ਦੇ ਜਿਹੜੇ ਦਿਹਾੜੀਦਾਰ ਕਰਮਚਾਰੀ ਨੇ, ਅਡਹਾਕ ਕਰਮਚਾਰੀ ਨੇ, ਉਹਨਾਂ ਦੀਆਂ ਆਸਾਂ 'ਤੇ ਪਾਣੀ ਫੇਰਿਆ ਗਿਆ। ਉਹ ਬੰਦੇ ਕਦੇ ਕਹਿੰਦੇ ਸਨ ਕਿ ਸਾਨੂੰ ਰੈਗੂਲਰ ਕਰ, ਕਿ ਜਿਨ੍ਹਾਂ ਦੀ ਸੇਵਾ ਪੰਦਰਾਂ ਸਾਲ ਦੀ ਹੈ, ਅਠਾਰਾਂ ਸਾਲ ਦੀ ਹੈ, ਵੀਹ ਸਾਲ ਦੀ ਹੈ, ਉਹਨਾਂ ਨੂੰ ਸੀਮਿਤ ਤਨਖਾਹ ਦਿੱਤੀ ਜਾਂਦੀ ਹੈ। ਪੰਜਾਬ ਦੀ ਸਰਕਾਰ ਨੂੰ ਚਾਹੀਦਾ ਕਿ ਉਹ ਆਪਣੇ ਵਾਅਦੇ ਦੇ ਮੁਤਾਬਕ ਜਿਹੜਾ ਹੈਗਾ ਉਹਨਾਂ ਦੀਆਂ ਸੇਵਾਵਾਂ ਨੂੰ ਰੈਗੂਲਰ ਕਰੇ ਔਰ ਪਿਛਲੀ ਸਰਕਾਰ ਵੱਲੋਂ ਜੋ ਆਰਡੀਨੈਂਸ ਜਿਹੜਾ ਜਾਰੀ ਕੀਤਾ ਉਹਨੂੰ ਐਪਲੀਕੇਬਲ ਕਰੇ। ਉਹਦੇ ਨਾਲ ਨਾਲ ਹੁਣ ਤੁਸੀਂ ਦੇਖਦੇ ਹੋ ਕਿ ਪੰਜਾਬ ਵਿੱਚ ਜਿਹੜਾ ਐਸੇ ਹਾਲਾਤ ਨੇ ਕਿ ਹਿੰਦੁਸਤਾਨ ਦੀ ਸਰਕਾਰ ਨੇ ਡੀ ਏ ਜਿਹੜਾ ਹੈਗਾ ਸੋਲਾਂ ਪਰਸੈਂਟ ਦਿੱਤਾ ਔਰ ਪਿਛਲੇ ਦਿਨੀਂ ਪੰਜਾਬ ਦੀ ਸਰਕਾਰ ਨੇ ਇੱਕ ਸਬ ਕਮੇਟੀ ਬਣਾਈ ਹੈ, ਜਿਹਦੇ ਵਿੱਚ ਬਰਮਹਿੰਦਰਾ ਜੀ, ਮਨਪ੍ਰੀਤ ਬਾਦਲ ਜੀ ਔਰ ਚਰਨਜੀਤ ਚੰਨੀ ਜੀ, ਇਹਨਾਂ 'ਤੇ ਔਰ ਸਰਕਾਰੀ ਅਦਾਰਿਆਂ ਦੇ ਜਿਹੜੇ ਸੈਕਟਰੀ ਸਾਹਿਬਾਨ ਨੇ ਉਹਨਾਂ 'ਤੇ ਆਧਾਰਿਤ ਕਮੇਟੀ ਬਣਾਈ ਹੈ। ਇਹਨਾਂ ਨੇ ਇੱਕ ਪ੍ਰਿੰਸੀਪਲੀ ਐਗਰੀ ਕਰਨ ਦੀ ਗੱਲ ਕਹੀ ਹੈ ਕਿ ਅਸੀਂ ਨੌ ਸੱਤ ਪ੍ਰਤੀਸ਼ਤ ਜਿਹੜਾ ਹੈਗਾ ਡੀ ਏ ਦੇਵਾਂਗੇ। ਮੈਂ ਕਹਿੰਦਾ ਕਿ ਜੇ ਸੱਤ ਪ੍ਰਤੀਸ਼ਤ ਦੀ ਇਹ ਗੱਲ ਕਰਦੇ ਨੇ ਉਹ ਦੇਵਾਂਗੇ, ਅਤੇ ਮੈਂ ਕਹਿੰਦਾ ਕਿ ਜਦੋਂ ਇਹਨਾਂ ਨੇ ਵਾਅਦਾ ਸੀ ਕਿ ਅਸੀਂ ਡੀ ਏ ਦੀਆਂ ਕਿਸ਼ਤਾਂ ਨਾਲ ਦੀ ਨਾਲ ਦੇਵਾਂ, ਤਾਂ ਇਹ ਜਿਹੜਾ ਨੌ ਪਰਸੈਂਟ ਸਾਡਾ ਰਹਿੰਦਾ ਉਹ ਕਿਉਂ ਨਹੀਂ ਦਿੰਦੀ ਸਰਕਾਰ, ਔਰ ਜਿਹੜਾ ਸੱਤ ਦਾ ਨੋਟੀਫਿਕੇਸ਼ਨ ਕਿਉਂ ਨਹੀਂ ਕਰਦੀ ਸਰਕਾਰ? ਉਹਦੇ ਨਾਲ ਨਾਲ ਦੂਸਰੀ ਗੱਲ ਇਹ ਹੈਗਾ ਕਿ ਪੰਜਾਬ ਦੀ ਸਰਕਾਰ ਨੇ ਜਿਹੜਾ ਬਾਈ ਮਹੀਨੇ ਦਾ ਪੇ ਕਮਿਸ਼ਨ ਦਾ ਇਹ ਡੀ ਏ ਦੀਆਂ ਕਿਸ਼ਤਾਂ ਦਾ ਏਰੀਅਰ ਹੈ, ਉਹ ਵੀ ਪੰਜਾਬ ਦੀ ਸਰਕਾਰ ਨੇ ਪੇ ਨਹੀਂ ਕੀਤਾ। ਔਰ ਅੱਗੇ ਜੋ ਮਸਲਾ ਅਜਿਹਾ ਹੈ ਕਿ ਜਿਹੜੇ ਚੁਰਾਸੀ ਤੋਂ ਬਾਅਦ, ਪਚਾਸੀ ਤੋਂ ਬਾਅਦ ਲੱਗੇ ਬੰਦੇ ਲੱਗੇ ਹੋਏ ਨੇ, ਉਹ ਜਿਹੜੇ ਬੰਦੇ ਨੇ ਉਹਨਾਂ 'ਤੇ ਜਿਹੜੀ ਹੈ ਨਵੀਂ ਪੈਨਸ਼ਨ ਸਕੀਮ ਲਾਗੂ ਕਰਤੀ। ਉਹਦੇ ਨਾਲ ਕੀ ਹੋ ਰਿਹਾ ਕਿ ਨਵੀਂ ਪੈਨਸ਼ਨ ਸਕੀਮ ਹੋਣ ਨਾਲ ਪੰਜਾਬ ਵਿੱਚ ਜਿਹੜੇ ਲੋਕ ਹੁਣ ਲੱਗਣਗੇ ਉਹਨਾਂ ਨੂੰ ਪੈਨਸ਼ਨ ਨਹੀਂ ਮਿਲੇਗੀ, ਉਹਨਾਂ ਲਈ ਬਹੁਤ ਵੱਡਾ ਨੁਕਸਾਨ ਹੈ। ਜਦੋਂ ਹੁਣ ਆਹ ਦਿੱਲੀ ਵਾਲਿਆਂ ਨੇ ਹੁਣੇ ਇੱਕ ਫੈਸਲਾ ਕੀਤਾ, ਉਹ ਇਹ ਕੀਤਾ ਕਿ ਅਸੀਂ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਪੰਜਾਬ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਜਦੋਂ ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਉਹਦੇ ਮੁਤਾਬਕ ਵਾਅਦੇ ਮੁਤਾਬਕ ਪੈਨਸ਼ਨ ਪੁਰਾਣੀ ਜਿਹੜੀ ਬਹਾਲ ਕੀਤੀ ਜਾਵੇ। ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਘਰ ਘਰ ਨੌਕਰੀ ਦੇਵਾਂਗਾ। ਬੜੀ ਵੱਡੀ ਵਧੀਆ ਗੱਲ ਹੈ ਜੀ, ਅਸੀਂ ਕਹਿੰਦੇ ਬਹੁਤ ਅੱਛੀ ਗੱਲ ਹੈ। ਅਤੇ ਪਰ ਤੁਸੀਂ ਦੇਖੋ ਦੋ ਸਾਲ ਦੇ ਅਰਸੇ ਦੌਰਾਨ ਕਿਸੇ ਨੂੰ ਨੌਕਰੀ ਨਹੀਂ ਮਿਲੀ ਪੰਜਾਬ ਸਰਕਾਰ ਵਿੱਚ। ਔਰ ਜਿਹੜਾ ਹੈਗਾ ਨੌਕਰੀ ਦੀ ਹੁਣ ਵੀ ਗੱਲ ਕਹਿੰਦੇ ਨੇ ਕਿ ਅਸੀਂ ਨੌਕਰੀ ਦਿੰਦੇ ਹਾਂ, ਮੇਲੇ ਲਾਉ ਰੁਜ਼ਗਾਰ ਮੇਲੇ ਲਾਉਂਦੇ ਨੇ, ਉਹ ਇੱਕ ਲੋਕਾਂ ਦਾ ਸ਼ੋਸ਼ਣ ਹੈ। ਕਿਉਂ ਸ਼ੋਸ਼ਣ ਕਿਉਂ ਹੈ? ਉਹ ਇਸ ਗੱਲ ਕਰਕੇ ਹੈ ਕਿ ਕਿਸੇ ਸਰਕਾਰੀ ਸੈਕਟਰ ਵਿੱਚ ਤਾਂ ਨੌਕਰੀ ਨਹੀਂ ਹੈ। ਜੇ ਸਰਕਾਰੀ ਸੈਕਟਰ ਵਿੱਚ ਨੌਕਰੀ ਕਿਤੇ ਮਿਲਦੀ ਵੀ ਹੈ ਤਰਸ ਦੇ ਆਧਾਰ 'ਤੇ, ਤਾਂ ਉਹ ਕਲਾਸ ਫੋਰ ਜਿਹੜਾ ਕਰਮਚਾਰੀ ਉਹਨੂੰ ਸੱਤ ਹਜ਼ਾਰ ਰੁਪਈਆ ਤਿੰਨ ਸਾਲ ਲੈਣਾ ਪੈਂਦਾ, ਜਿਹੜਾ ਕਲਾਸ ਥਰੀ ਕਰਮਚਾਰੀ ਉਹਨੂੰ ਦਸ ਹਜ਼ਾਰ ਰੁਪਈਆ ਲੈਣਾ ਪੈਂਦਾ, ਜਿਹੜਾ ਕਲਾਸ ਟੂ ਕਰਮਚਾਰੀ ਨੂੰ ਪੰਦਰਾਂ ਹਜ਼ਾਰ ਰੁਪਈਆ ਲੈਣਾ ਪੈਂਦਾ। ਪੰਜਾਬ ਦੀ ਸਰਕਾਰ ਨੂੰ ਇਹ ਚਾਹੀਦਾ, ਪਹਿਲੀ ਗੱਲ ਤਾਂ ਹੈ ਕਿ ਇਹਨਾਂ ਨੂੰ ਸੀਮਿਤ ਪੈਸਿਆਂ ਵਿੱਚ ਨਾ ਰੱਖੇ, ਸਗੋਂ ਉਹਨਾਂ ਨੂੰ ਪੁਰਾਣੇ ਜਿਹੜੇ ਨਵੇਂ ਸਕੇਲ ਨੇ ਉਹਨਾਂ ਤਹਿਤ ਨੌਕਰੀ ਦਿੱਤੀ ਜਾਵੇ। ਉਹਦੀ ਅਗਲੀ ਜਿਹੜੀ ਗੱਲ ਪੰਜਾਬ ਦੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਜੀ ਨੌਕਰੀ ਦੇ ਰਹੇ ਹਾਂ, ਨੌਕਰੀ ਰੁਜ਼ਗਾਰ ਮੇਲਿਆਂ ਵਿੱਚ ਨੌਕਰੀ ਨਹੀਂ ਮਿਲ ਰਹੀ, ਸਗੋਂ ਜਿਹੜੇ ਐਮ ਬੀ ਬੀ ਏ ਮੁੰਡੇ ਨੇ ਜਾਂ ਬੀ ਏ ਮੁੰਡੇ ਨੇ, ਬੀ ਸੀ ਏ ਮੁੰਡੇ ਨੇ, ਉਹ ਨੌਕਰੀਆਂ ਮਿਲਣ ਕਰਕੇ ਜਿਹੜੀਆਂ ਕੋ ਅੱਠ ਅੱਠ ਹਜ਼ਾਰ ਅਤੇ ਸੱਤ ਸੱਤ ਹਜ਼ਾਰ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਮੁਤਾਬਕ ਜਿਹੜੀ ਹੈਗੀ ਹੈ ਉਹ ਉਹ ਨੌਕਰੀ ਨਹੀਂ ਮਿਲ ਰਹੀ। ਸਰਕਾਰ ਨੂੰ ਇਹ ਚਾਹੀਦਾ ਹੈ ਕਿ ਨੌਕਰੀ ਜਿਹੜੀ ਹੈ ਜਿੰਨੀ ਉਹਨਾਂ ਦੀ ਕੁਆਲੀਫਿਕੇਸ਼ਨ ਆ ਉਹਦੇ ਆਧਾਰਿਤ ਦੇਵੇ। ਔਰ ਤੁਸੀਂ ਅਗਲੀ ਗੱਲ ਦੇਖਦੇ ਹੋ ਕਿ ਵੀਹ ਹਜ਼ਾਰ ਇੰਡਸਟਰੀ ਪੰਜਾਬ ਵਿੱਚੋਂ ਤਬਦੀਲ ਹੋ ਕੇ ਬਾਹਰਲੇ ਸੂਬਿਆਂ ਵਿੱਚ ਚਲੀ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਬਾਹਰਲੇ ਸੂਬਿਆਂ ਵਿੱਚ ਜਿਹੜੀ ਬਿਜਲੀ ਹੈ ਉਹ ਸਸਤੀ ਹੈ, ਪੰਜਾਬ ਵਿੱਚ ਬਿਜਲੀ ਮਹਿੰਗੀ ਹੈ। ਔਰ ਰੈਗੂਲੇਟਰੀ ਕਮਿਸ਼ਨ ਜਿਹੜਾ ਹੈਗਾ ਲਗਾਤਾਰ ਬਿਜਲੀ ਦੇ ਰੇਟਾਂ ਵਿੱਚ ਵਾਧਾ ਕਰ ਰਿਹਾ ਹੈ। ਉਹਦੇ ਨਾਲ ਤੁਸੀਂ ਦੇਖਦੇ ਹੋ ਕਿ ਜਿਹੜੇ ਘਰਾਂ ਦੇ ਬਿੱਲ ਵੀ ਨੇ ਉਹ ਵੀ ਬਹੁਤ ਵੱਡੇ ਵੱਡੇ, ਕਿਸੇ ਦਾ ਪੰਦਰਾਂ ਹਜ਼ਾਰ, ਕਿਸੇ ਦਾ ਅਠਾਰਾਂ ਹਜ਼ਾਰ, ਕਿਸੇ ਦਾ ਵੀਹ ਹਜ਼ਾਰ, ਇਸ ਤਰ੍ਹਾਂ ਜਿਹੜੇ ਬਿੱਲ ਨੇ ਆ ਗਏ। ਉਹਦੇ ਨਾਲ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਜਿਹੜਾ ਰੈਗੂਲੇਟਰੀ ਕਮਿਸ਼ਨ ਹੈ ਉਸ ਨੂੰ ਇਹ ਕੰਟਰੋਲ ਕਰੇ ਔਰ ਉਹਨਾਂ ਨੂੰ ਕਹੇ ਕਿ ਪੰਜਾਬ ਵਿੱਚ ਇਸ ਵੇਲੇ ਹਾਲਾਤ ਠੀਕ ਨਹੀਂ, ਜਿਨ੍ਹਾਂ ਹਾਲਾਤਾਂ ਦੇ ਮੁਤਾਬਕ ਅਸੀਂ ਇਹਨਾਂ ਦੇ ਰੇਟਾਂ ਵਿੱਚ ਅਨਹਾਂਸ ਕਰੀ ਜਾਂਦੇ, ਲਗਾਤਾਰ ਅਨਹਾਂਸ ਕਰੀ ਜਾਂਦੇ। ਉਹਦੇ ਨਾਲ ਨਾਲ ਤੁਸੀਂ ਦੇਖਦੇ ਹੋ ਜਿਹੜੇ ਥਰਮਲ ਪਲਾਂਟ ਨੇ, ਉਹਨਾਂ ਥਰਮਲ ਪਲਾਂਟਾਂ ਵਿੱਚੋਂ ਬਹੁਤ ਸਾਰੇ ਥਰਮਲ ਪਲਾਂਟ ਬੰਦ ਕਰ ਦਿੱਤੇ, ਉਹਦੇ ਕਰਮਚਾਰੀ ਛਾਂਟੀ ਕਰ ਦਿੱਤੇ, ਉਹ ਵਿਚਾਰੇ ਤੁਰੇ ਫਿਰਦੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ। ਔਰ ਇਸ ਨਾਲ ਹੋਣ ਨਾਲ ਜਿਹੜਾ ਹੈਗਾ ਮੁਲਾਜ਼ਮਤ 'ਤੇ ਵੀ ਬੜਾ ਅਸਰ ਪੈ ਰਿਹਾ ਔਰ ਜਿਹੜਾ ਹੈਗਾ ਪੰਜਾਬ ਦੀ ਜਨਤਾ 'ਤੇ ਵੀ ਜਿਹੜਾ ਅਸਰ ਪੈ ਰਿਹਾ। ਤੁਸੀਂ ਦੇਖਿਆ ਪਿੱਛੇ ਦਿਨੀ ਜੋ ਬਜਟ ਸੈਸ਼ਨ ਹੋਇਆ, ਬਜਟ ਸੈਸ਼ਨ ਦੇ ਦੌਰਾਨ ਪੰਜਾਬ ਦੀ ਸਰਕਾਰ ਨੇ ਮੁਲਾਜ਼ਮਾਂ ਲਈ ਇੱਕ ਪੈਸਾ ਵੀ ਬਜਟ ਵਿੱਚ ਨਹੀਂ ਰੱਖਿਆ। ਔਰ ਸਰਕਾਰ ਦੀ ਇਸ ਗੱਲ ਦੀ ਮੂੰਹੋਂ ਬੋਲਦੀ ਤਸਵੀਰ ਹੋ ਗਈ ਕਿ ਸਰਕਾਰ ਨਹੀਂ ਚਾਹੁੰਦੀ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਕੁਛ ਦਿੱਤਾ ਜਾਵੇ।
ਔਰ ਅਸੀਂ ਜਿਹੜਾ ਪੰਜਾਬ ਦੀ ਸਰਕਾਰ ਨੂੰ ਇਹ ਲਗਾਤਾਰ ਕਹਿ ਰਹੇ ਹਾਂ ਕਿ ਜੋ ਤੁਸੀਂ ਮੁਲਾਜ਼ਮਤ ਨਾਲ ਵਾਅਦਿਆਂ ਦੀ ਕੀਤੀ ਸੀ ਕੀਤੇ ਸੀ, ਉਹਨਾਂ ਦੀ ਪੂਰਤੀ ਕੀਤੀ ਜਾਵੇ। ਔਰ ਤੁਸੀਂ ਉਸ ਤੋਂ ਅੱਗੇ ਲਾ ਦਿਓ, ਜਿਹੜਾ ਕੋਈ ਬੰਦਾ ਕਰਮਚਾਰੀ ਰਿਟਾਇਰ ਹੋ ਜਾਵੇ, ਉਹ ਰਿਟਾਇਰ ਕਰਮਚਾਰੀ ਦੇ ਥਾਂ ਨਵੀਂ ਭਰਤੀ ਪੰਜਾਬ ਦੀ ਸਰਕਾਰ ਨਹੀਂ ਕਰ ਰਹੀ। ਉਹ ਬਹਾਨਾ ਕੀ ਲਾ ਰਹੇ ਕਿ ਸਾਡੇ ਕੋਲ ਪੈਸੇ ਨਹੀਂ, ਉਹ ਬਹਾਨਾ ਕੀ ਲਾ ਰਹੇ ਨੇ ਕਿ ਸਾਡਾ ਜਿਹੜਾ ਹੈਗਾ ਆਰਥਿਕ ਸੰਕਟ ਹੈ। ਮੈਂ ਪੰਜਾਬ ਦੀ ਸਰਕਾਰ ਨੂੰ ਇਹ ਪੁੱਛਣਾ ਚਾਹਾਂਗਾ, ਤੁਸੀਂ ਕਹਿ ਰਹੇ ਕਿ ਸਾਡੇ ਕੋਲ ਪੈਸਾ ਨਹੀਂ, ਤੁਸੀਂ ਲਗਾਤਾਰ ਜਿਹੜੇ ਐਮ ਐਲ ਏ ਨੇ ਤੁਹਾਡੇ ਵਿਧਾਨਕਾਰ ਨੇ, ਉਹਨਾਂ ਦੀ ਤਨਖਾਹਾਂ ਵਿੱਚ ਅਥਾਹ ਵਾਧਾ ਕਰ ਰਹੇ ਹੋ। ਆ ਪਿਛਲੇ ਜਿਹੜਾ ਪਿਛਲਾ ਇੱਕ ਛੋਟਾ ਸੈਸ਼ਨ ਹੋਇਆ, ਉਹ ਸੈਸ਼ਨ ਦੇ ਦੌਰਾਨ ਤੁਸੀਂ ਇੱਕ ਬਿੱਲ ਲਿਆਂਦਾ, ਉਹ ਬਿੱਲ ਲਿਆ ਕੇ ਕਿਸੇ ਨੂੰ ਦੱਸਿਆ ਵੀ ਨਹੀਂ ਹੈ ਕਿ ਤੁਸੀਂ ਜਿਹੜਾ ਉਹਨਾਂ ਦੀਆਂ ਤਨਖਾਹਾਂ ਵਿੱਚ ਵਾਧਾ ਕਰਨਾ। ਔਰ ਉਸ ਦੇ ਨਾਲ ਨਾਲ ਤੁਸੀਂ ਜਿੰਨੇ ਜਿਹੜੇ ਇੱਥੇ I S ਨੇ ਪੰਜਾਬ ਵਿੱਚ, ਜੇ ਤੁਸੀਂ ਇੱਕ ਗੱਲ ਕਰੋ ਕਿ I S ਜਿਹੜੇ ਨੇ ਉਹ ਬੜੀ ਤਾਦਾਦ ਵਿੱਚ ਹਿੰਦੁਸਤਾਨ ਸਰਕਾਰ ਨੇ ਇੱਥੇ ਡੈਪੂਟੇਸ਼ਨ 'ਤੇ ਭੇਜੇ ਹੋਏ ਨੇ, ਔਰ ਜਿੰਨੇ ਲੋੜ ਨੇ ਉੱਥੇ ਬਾਕੀ ਦੇ ਨੂੰ ਤੁਸੀਂ ਹਿੰਦੁਸਤਾਨ ਵਿੱਚ ਭੇਜੋ, ਉਹਨਾਂ ਦਾ ਵਾਧੂ ਦਾ ਖਰਚਾ ਕਿਉਂ ਕਰ ਰਹੇ ਹੋ? ਔਰ ਤੁਸੀਂ ਨਵੀਆਂ ਗੱਡੀਆਂ ਦੀ ਖਰੀਦੋ ਫਰੋਖਤ ਕਰ ਰਹੇ ਹੋ, ਔਰ ਜਿਹਦੇ 'ਤੇ ਕਰੋੜਾਂ ਰੁਪਈਆ ਜਿਹੜਾ ਆਏਗਾ, ਇਹਦੇ ਨਾਲ ਜਿਹੜਾ ਹੈਗਾ ਪੰਜਾਬ ਦੀ ਅਰਥ ਤਬਾਹ ਹੋਏਗੀ। ਔਰ ਉਸ ਦੇ ਨਾਲ ਨਾਲ ਜਿਹੜਾ ਅਗਲੀ ਗੱਲ ਆ, ਤੁਹਾਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਪੰਜਾਬ ਵਿੱਚ ਜਿਹੜਾ ਨਸ਼ੇ ਦੀ ਗੱਲ ਹੈ ਇਸ ਵੇਲੇ, ਤੁਸੀਂ ਕਹਿੰਦੇ ਪੰਜਾਬ ਵਿੱਚ ਨਸ਼ਾ ਮੈਂ ਬੰਦ ਕਰ ਦਿੱਤਾ ਗਿਆ, ਮੁੱਖ ਮੰਤਰੀ ਸਾਹਿਬ ਹਰ ਰੋਜ਼ ਕਹਿੰਦੇ, ਨਸ਼ੇ ਦੀ ਭਰਮਾਰ ਐਡੀ ਹੋ ਗਈ, ਜਿਹੜੇ ਛੋਟੇ ਛੋਟੇ ਨੌਜਵਾਨ ਬੱਚੇ ਨੇ ਉਹ ਨਸ਼ਿਆਂ ਵਿੱਚ ਗ੍ਰਸਤ ਹੋ ਗਏ, ਔਰ ਗ੍ਰਸਤ ਹੋਣ ਨਾਲ ਸਾਡਾ ਜਿਹੜਾ ਭਵਿੱਖ ਹੈ, ਸਾਡਾ ਹਰਿਆਵਲ ਦਸਤਾ, ਉਹ ਬਰਬਾਦ ਹੁੰਦਾ ਚਲਾ ਜਾ ਰਿਹਾ ਹੈ। ਔਰ ਮੈਂ ਪੰਜਾਬ ਦੀ ਸਰਕਾਰ ਨੂੰ ਕਹਾਂਗਾ ਕਿ ਸਟ੍ਰਿਕਟਲੀ ਇਸ 'ਤੇ ਪਹਿਰਾ ਦਿੱਤਾ ਜਾਵੇ ਤਾਂ ਜੋ ਨਸ਼ਾ ਬੰਦ ਹੋਵੇ। ਪੰਜਾਬ ਦਾ ਜਿਹੜਾ ਨੌਜਵਾਨ ਹੈ, ਉਹ ਨੌਜਵਾਨ ਲਈ ਕੋਈ ਰੁਜ਼ਗਾਰ ਦੇ ਸਾਧਨ, ਕੋਈ ਜਿਹੜਾ ਹੈਗਾ ਸਿਸਟਮ ਅਜਿਹਾ ਕੀਤਾ ਜਾਵੇ ਜਿਹੜਾ ਨੌਜਵਾਨ ਕਿਸੇ ਰਾਹ 'ਤੇ ਲੱਗ ਸਕੇ। ਅੱਜ ਤੁਸੀਂ ਦੇਖਦੇ ਹੋ ਕਿ ਨੌਜਵਾਨ ਜਿਹੜੇ ਨੇ, ਜੇ ਆਪਾਂ ਸਕੂਲਾਂ ਦੀ ਗੱਲ ਕਰਦੇ ਹਾਂ, ਸਕੂਲਾਂ ਵਿੱਚ ਜਿਹੜੀ ਵਿੱਦਿਆ ਹੈ, ਉਹ ਵਿੱਦਿਆ ਦੇ ਸਿਸਟਮ ਵਿੱਚ ਅੱਜ ਵੀ ਜਦੋਂ ਇਕਹੱਤਰ ਬਹੱਤਰ ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ, ਅਤੇ ਆਜ਼ਾਦੀ ਤੋਂ ਬਾਅਦ ਵੀ ਸਾਡੇ ਸਕੂਲਾਂ ਵਿੱਚ ਅੱਜ ਟੀਚਰਾਂ ਦੀ ਜਿਹੜੀ ਹੈ ਗਿਣਤੀ ਪੂਰੀ ਨਹੀਂ ਹੈ। ਪੰਜਾਬ ਦੀ ਸਰਕਾਰ ਨੂੰ ਚਾਹੀਦਾ ਕਿ ਟੀਚਰਾਂ ਦੀ ਗਿਣਤੀ ਪੂਰੀ ਕਰੇ, ਪੰਜਾਬ ਨੂੰ ਸਰ ਪੰਜਾਬ ਦੀ ਸਰਕਾਰ ਨੂੰ ਚਾਹੀਦਾ ਕਿ ਉੱਥੇ ਜਿਹੜਾ ਹੈਗਾ ਲੋੜੀਂਦਾ ਸਮਾਨ ਮੁਹੱਈਆ ਕਰੇ। ਪੰਜਾਬ ਦੀ ਸਰਕਾਰ ਨੂੰ ਚਾਹੀਦਾ ਕਿ ਵਧੀਆ ਪੜ੍ਹਾਈ ਦੇ ਇੰਤਜ਼ਾਮ ਕੀਤੇ ਜਾਣ। ਤੁਸੀਂ ਅੱਗੇ ਦੇਖਦੇ ਹੋ ਕਿ ਜਿਹੜੇ ਪੁਰਾਣੇ ਦਲਿਤ ਵਿਦਿਆਰਥੀ ਨੇ, ਉਹਨਾਂ ਵਿਦਿਆਰਥੀਆਂ ਨੂੰ ਵਰਦੀਆਂ ਦੀ ਵੰਡ ਜਿਹੜੀ ਹੈ ਉਹ ਸਰਕਾਰ ਕਰਿਆ ਕਰਦੀ ਸੀ, ਉਹਨਾਂ ਨੂੰ ਵਜ਼ੀਫੇ ਦੀ ਵੰਡ ਜਿਹੜੀ ਹੈ ਪੰਜਾਬ ਦੀ ਸਰਕਾਰ ਕਰਿਆ ਕਰਦੀ ਸੀ, ਪਰੰਤੂ ਲੰਬੇ ਅਰਸੇ ਤੋਂ ਨਾ ਉਹਨੂੰ ਵਰਦੀਆਂ ਮਿਲ ਰਹੀਆਂ ਨੇ, ਨਾ ਉਹਨਾਂ ਜਿਹੜੇ ਵਜ਼ੀਫੇ ਮਿਲ ਰਹੇ ਨੇ। ਉਲਟਾ ਕੀ ਕਰ ਦਿੱਤਾ ਕਿ ਜਿਹੜੇ ਲੋਕ ਜਿਹੜੇ ਮਤਲਬ ਦਲਿਤ ਨੇ, ਉਹਨਾਂ ਦੇ ਵੀ ਅਤੇ ਦੂਸਰੇ ਵਿਦਿਆਰਥੀਆਂ ਦੀਆਂ ਅਥਾਹ ਵਿੱਚ ਫੀਸਾਂ ਵਿੱਚ ਵਾਧਾ ਕਰ ਦਿੱਤਾ। ਪੰਜਾਬ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਜਿਸ ਤਰ੍ਹਾਂ ਦੇ ਬਾਹਰਲੇ ਮੁਲਕ ਪੈਟਰਨ 'ਤੇ ਕੋਈ ਦਸਵੀਂ ਤੱਕ ਕੋਈ ਪੈਸਾ ਨਹੀਂ ਲੈਂਦੇ, ਇਸੇ ਤਰ੍ਹਾਂ ਦਾ ਪੈਟਰਨ ਜਿਹੜਾ ਪੰਜਾਬ ਵਿੱਚ ਲਾਗੂ ਕੀਤਾ ਜਾਵੇ ਤਾਂ ਜੋ ਬੱਚੇ ਜਿਹੜੇ ਨੇ ਪੜ੍ਹਾਈ ਕਰ ਸਕਣ ਔਰ ਪੜ੍ਹਾਈ ਕਰਕੇ ਕੰਪੀਟੀਸ਼ਨ ਦਾ ਯੁੱਗ ਹੈ, ਉਸ ਕੰਪੀਟੀਸ਼ਨ ਵਿੱਚ ਉਹ ਪੂਰਾ ਉਤਰ ਸਕਣ। ਔਰ ਨਾਲ ਦੀ ਨਾਲ ਇਹ ਵੀ ਹੈ ਕਿ ਤੁਸੀਂ ਦੇਖਿਆ ਕਿ ਜੇ ਆਪਾਂ ਪੰਜਾਬ ਦੀ ਅੰਦਰ ਹਾਲਾਤ ਦੇਖਦੇ ਹਾਂ, ਉਹਨਾਂ ਹਾਲਾਤਾਂ ਦੇ ਮੁਤਾਬਕ ਇੰਡਸਟਰੀ ਆਪਾਂ ਕਹਿੰਦੇ ਬਾਹਰ ਚਲੀ ਗਈ, ਔਰ ਜਿਹੜਾ ਹੈਗਾ ਜਿਹੜਾ ਸਾਡਾ ਇਹ ਸੂਬਾ ਹੈ, ਇਹ ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਜਿਹੜੀ ਹੈਗੀ ਆ ਪ੍ਰਧਾਨ ਦੀ ਗੱਲ ਆਪਾਂ ਕਰਦੇ ਹਾਂ, ਖੇਤੀ ਦੇ ਸਿਸਟਮ ਵਿੱਚ ਇਹ ਹੈ ਕਿ ਲੋਕਾਂ ਕੋਲ ਜ਼ਮੀਨ ਬੜੀ ਘੱਟ ਹੈ ਔਰ ਲੋਕਾਂ ਨੂੰ ਜਿਹੜੇ ਭਾਅ ਨਹੀਂ ਠੀਕ ਮਿਲ ਰਹੇ, ਉਹ ਨਾ ਇਹ ਸਾਰਾ ਸਿਸਟਮ ਹੋਣ ਕਾਰਨ ਲੋਕਾਂ ਦਾ ਗੁਜ਼ਾਰਾ ਹੀ ਬਹੁਤ ਔਖਾ ਹੁੰਦਾ। ਔਰ ਜਿਹੜੇ ਕਿਸਾਨ ਆ, ਤੁਸੀਂ ਦੇਖਦੇ ਹੋ ਦਿਨ ਪ੍ਰਤੀ ਦਿਨ ਜਿਹੜੀਆਂ ਖੁਦਕੁਸ਼ੀਆਂ ਕਰ ਰਿਹਾ, ਇਹਦਾ ਕਾਰਨ ਵੀ ਹੈ। ਇਹ ਕਾਰਨ ਇਹ ਹੈ ਕਿ ਉਹਨਾਂ ਜਿਵੇਂ ਕਰਜ਼ਾ ਹੈ ਔਰ ਸਰਕਾਰ ਕਦੇ ਕਹਿੰਦੀ ਅਸੀਂ ਕਰਜ਼ਾ ਮਾਫ ਕਰ ਦਿੱਤਾ, ਕਦੇ ਸਰਕਾਰ ਕਹਿੰਦੀ ਕਿ ਅਸੀਂ ਜਿਹੜਾ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਸਾਹਿਬ ਵੀ ਕਹਿ ਦਿੰਦੇ ਨੇ ਮੈਂ ਜਿਹੜਾ ਦੋ ਦੋ ਹਜ਼ਾਰ ਰੁਪਇਆ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੱਤਾ। ਇਹ ਕਦੇ ਪਹਿਲਾਂ ਪ੍ਰਾਈਮ ਮਿਨਿਸਟਰ ਸਾਹਿਬ ਇਹ ਕਹਿੰਦੇ ਸੀ ਕਿ ਮੈਂ ਜਿਹੜਾ ਹੈਗਾ ਬਾਹਰਲੇ ਮੁਲਕਾਂ ਵਿੱਚ ਜਿਨ੍ਹਾਂ ਦਾ ਦੋ ਨੰਬਰ ਦਾ ਪੈਸਾ ਹੈ ਉਹ ਮੈਂ ਲਿਆ ਕੇ ਹਿੰਦੁਸਤਾਨ ਵਿੱਚ ਵੀਹ ਵੀਹ ਲੱਖ ਰੁਪਈਆ ਹਰ ਖਾਤੇ ਵਿੱਚ ਪਾ ਦਿਆਂਗਾ। ਯਾਨੀ ਇਹ ਸਾਰੇ ਜਿੰਨੇ ਸ਼ੋਸ਼ੇ, ਜਿੰਨੀਆਂ ਗੱਲਾਂ ਪੰਜਾਬ ਔਰ ਹਿੰਦੁਸਤਾਨ ਦੀ ਸਰਕਾਰ ਕਰ ਰਹੀ ਹੈ, ਇਹਦੇ ਨਾਲ ਜਿਹੜਾ ਹੈਗਾ ਗੱਲ ਨਹੀਂ ਚੱਲਣੀ। ਸਰਕਾਰ ਨੂੰ ਅਮਲੀ ਜਾਮੇ ਵਿੱਚ ਜਿਹੜਾ ਹੈਗਾ ਲੋਕਾਂ ਨਾਲ ਜੋ ਵਾਅਦੇ ਕੀਤੇ ਨੇ ਉਹਨਾਂ ਦੀ ਪੂਰਤੀ ਕਰਨੀ ਚਾਹੀਦੀ ਹੈ ਔਰ ਇਸੇ ਤਰ੍ਹਾਂ ਜੋ ਮੁਲਾਜ਼ਮਤ ਨਾਲ ਪੰਜਾਬ ਦੀ ਸਰਕਾਰ ਨੇ ਵਾਅਦੇ ਕੀਤੇ ਨੇ ਉਹਨਾਂ ਦੀ ਪੂਰਤੀ ਕਰਨੀ ਚਾਹੀਦੀ ਹੈ।
ਟੋਹੜਾ ਸਾਹਿਬ, ਕੈਪਟਨ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਨਾਲ ਤੁਹਾਡੀਆਂ ਕੋਈ ਇਸ ਤਰ੍ਹਾਂ ਮੁੱਦਿਆਂ ਸੰਬੰਧੀ ਕੋਈ ਗੱਲ ਹੋਈ, ਕੋਈ ਮੀਟਿੰਗ ਹੋਈ?
ਦੇਖੋ, ਐਸਾ ਹੈਗਾ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਵੀ ਕਿਤੇ ਮੀਟਿੰਗ ਦਿੱਤੀ ਉਹ ਹਮੇਸ਼ਾ ਹੀ ਕੈਂਸਲ ਹੁੰਦੀ ਰਹੀ ਹੈ। ਅੱਜ ਉਮੀਦ ਹੈ, ਅੱਜ ਅਸੀਂ ਚੱਲੇ ਹਾਂ ਕਿ ਸ਼ਾਇਦ ਹੋ ਸਕਦਾ ਕਿ ਅੱਜ ਸਾਡੀ ਮੀਟਿੰਗ ਜਿਹੜੀ ਹੈ ਦੋ ਵਜੇ ਦਾ ਸਮਾਂ ਦਿੱਤਾ ਹੈ। ਜੇ ਅੱਜ ਉਹਨਾਂ ਨੇ ਅੱਜ ਸਾਡੇ ਨਾਲ ਮੀਟਿੰਗ ਕੀਤੀ ਤਾਂ ਅਸੀਂ ਉਸ ਮੀਟਿੰਗ ਦੇ ਦੌਰਾਨ ਪੰਜਾਬ ਦੇ ਮੁਲਾਜ਼ਮਾਂ ਦੀਆਂ ਮੰਗਾਂ ਦੀ ਸਾਰੀ ਗੱਲ ਉਹਨਾਂ ਦੇ ਮੇਜ਼ ਉੱਤੇ ਰੱਖਾਂਗੇ ਔਰ ਉਹਨਾਂ ਨੂੰ ਬੇਨਤੀ ਕਰਾਂਗੇ ਮੰਗਾਂ ਦੀ ਪੂਰਤੀ ਕੀਤੀ ਜਾਵੇ।
ਕਿੰਨੀਆਂ ਮੀਟਿੰਗਾਂ ਕੈਂਸਲ ਹੋਈਆਂ ਤੁਹਾਡੀਆਂ?
ਇਹਦੇ ਵਿੱਚ ਦੇਖੋ ਬਹੁਤ ਵਾਰ ਮੀਟਿੰਗਾਂ, ਮੇਰਾ ਖਿਆਲ ਘੱਟੋ ਘੱਟ ਪੰਜ ਸੱਤ ਵਾਰ ਤਾਂ ਸਾਨੂੰ ਲਿਖਤੀ ਮੀਟਿੰਗ ਦਿੱਤੀ, ਉਹ ਲਿਖਤੀ ਮੀਟਿੰਗ 'ਚ ਉਹ ਕੈਂਸਲ ਹੁੰਦੀਆਂ ਚਲੀਆਂ ਗਈਆਂ।
ਅੱਛਾ, ਅਗਰ ਕੋਈ ਕੈਪਟਨ ਅਮਰਿੰਦਰ ਸਿੰਘ ਮੰਗਾਂ ਨਹੀਂ ਮੰਨਦੇ ਤਾਂ ਤੁਹਾਡਾ ਕਿ ਮੁਲਾਜ਼ਮਾਂ ਵਰਗ ਦਾ ਕੀ ਮਤਲਬ ਹੋਊ? ਕੀ
ਐਸਾ ਜੀ ਅਸੀਂ ਜਿਹੜਾ ਹੈਗਾ ਸਾਰਾ ਕੁਛ ਜਿਹੜਾ ਹੈਗਾ ਲੋਕਾਂ ਦੇ ਸਨਮੁਖ ਰੱਖ ਦਿੱਤਾ। ਉਹ 'ਚ ਅਸੀਂ ਇਹ ਕੀਤਾ ਹੈ ਕਿ ਜਿਹੜੇ ਵਜ਼ੀਰ ਸਾਹਿਬਾਨ ਨੇ ਉਹਨਾਂ ਦੇ ਹਲਕਿਆਂ ਵਿੱਚ ਕਿਸੇ ਅਸੀਂ ਵੱਡੀਆਂ ਰੈਲੀਆਂ ਕਰਕੇ ਪ੍ਰਦਰਸ਼ਨ ਕਰਕੇ ਰੋਸ ਜ਼ਾਹਰ ਕਰਾਂਗੇ। ਉਹ ਅਸੀਂ ਅੱਜ ਹੀ ਡਿਸੀਜਨ ਕਰ ਦੇਣਾ। ਜੇ ਮਤਲਬ ਪੰਜਾਬ ਦੀ ਸਰਕਾਰ ਨੇ ਸਾਡੀ ਕੋਈ ਗੱਲ ਨਾ ਸੁਣੀ ਤਾਂ ਅਸੀਂ ਅੱਜ ਡਿਸੀਜਨ ਕਰਕੇ ਪਹਿਲਾ ਜਿਹੜਾ ਰੈਲੀ ਹੈਗੀ ਹੈ ਮਨਪ੍ਰੀਤ ਬਾਦਲ ਜੋ ਸਾਡੇ ਖਜ਼ਾਨਾ ਮੰਤਰੀ ਨੇ ਉਹਨਾਂ ਦੇ ਹਲਕੇ ਵਿੱਚ ਕਰਾਂਗੇ। ਦੂਸਰੀ ਰੈਲੀ ਜਿਹੜੀ ਅਸੀਂ ਜਿਹੜੇ ਬ੍ਰਹਮ ਮਹਿੰਦਰਾ ਸਿਹਤ ਸੇਵਾਵਾਂ ਦੇ ਮੰਤਰੀ ਉਹਦੇ ਹਲਕੇ ਵਿੱਚ ਕਰਾਂਗੇ। ਉਹ ਤੋਂ ਅਗਲੀ ਜਿਹੜੀ ਆ ਓ ਪੀ ਸੋਨੀ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਉਹਨਾਂ ਦੇ ਹਲਕੇ ਵਿੱਚ ਕਰਾਂਗੇ। ਇਸ ਤਰ੍ਹਾਂ ਦੀਆਂ ਰੈਲੀਆਂ ਦੀ ਪ੍ਰਪੋਜ਼ਲ ਅਸੀਂ ਜਿਹੜੀ ਹੈ ਪੰਜਾਬ ਦੇ ਵਿੱਚ ਕੀਤੀ ਹੈ।
ਕਿੰਨੇ ਮੁਲਾਜ਼ਮ ਨੇ ਵੀ ਇਹ ਰੈਲੀਆਂ 'ਚ ਹਿੱਸਾ ਲੈਣਗੇ ਜੇ ਨਾ ਮੰਗਾਂ ਮੰਨੀਆਂ ਗਈਆਂ?
ਦੇਖੋ, ਐਸਾ ਹੈ ਕਿ ਅਸੀਂ ਇੱਕ ਮੁਲਾਜ਼ਮਤ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਪਲੇਟਫਾਰਮਾਂ 'ਤੇ ਕੰਮ ਕਰਦੀਆਂ ਸੀ, ਉਹਨਾਂ ਸਾਰੀਆਂ ਦਾ ਇੱਕ ਸੰਗਠਨ ਕਰ ਲਿਆ, ਜਿਹਦੇ ਵਿੱਚ ਤਕਰੀਬਨ ਸੱਤ ਫੈਡਰੇਸ਼ਨਾਂ ਨੇ ਔਰ ਬਾਈ ਤੋਂ ਤੇਈ ਲੈ ਕੇ ਤੱਕ ਜਿਹੜੀਆਂ ਆਜ਼ਾਦ ਯੂਨੀਅਨਾਂ ਨੇ, ਇੱਕ ਬਹੁਤ ਵੱਡਾ ਸੰਗਠਨ ਹੈ ਬਣਾ ਲਿਆ ਸੀ। ਉਹ ਸੰਗਠਨ ਜਿਹੜਾ ਹੈਗਾ ਸੀ ਤੇਰ੍ਹਾਂ ਤਰੀਕ ਨੂੰ ਇੱਕ ਰੈਲੀ ਕਰਕੇ ਆਏ ਬਹੁਤ ਵੱਡੀ, ਤਕਰੀਬਨ ਉਹ 'ਚ ਵੀਹ ਤੋਂ ਹਜ਼ਾਰ ਤੋਂ ਉੱਤੇ ਮੁਲਾਜ਼ਮ ਸੀ। ਹੁਣ ਜਿਹੜੀ ਗਿਣਤੀ ਉਹ ਲਗਾਤਾਰ ਲੋਕਾਂ ਦੀ ਵੱਧਦੀ ਜਾ ਰਹੀ ਹੈ।
ਜੀ ਟੋਹੜਾ ਸਾਹਿਬ, ਕਿ ਹਰ ਇੱਕ ਅਦਾਰਾ ਜਿਵੇਂ ਕਿ ਚਾਹੇ ਅਧਿਆਪਕ ਹੋਣ, ਹਰ ਇੱਕ, ਚਾਹੇ ਕੋਈ ਲੰਬੜਦਾਰ ਯੂਨੀਅਨ ਹੋਵੇ, ਚਾਹੇ ਕੋਈ ਕੋਈ ਵੀ ਯੂਨੀਅਨ ਜਿੰਨੇ ਹੈਗੇ ਨੇ, ਧਰਨੇ ਲਾ- ਲਾਉਂਦੇ ਜਾ ਰਹੇ ਨੇ ਸਰਕਾਰ ਖਿਲਾਫ। ਕੀ ਸਰਕਾਰ ਇਹਨਾਂ 'ਤੇ ਕੋਈ ਧਿਆਨ ਨਹੀਂ ਦੇ ਰਹੀ ਇਹਨਾਂ ਇਹਨਾਂ ਧਰਨੇ ਵੱਲ?
ਦੇਖੋ, ਐਸਾ ਹੈਗਾ, ਪੰਜਾਬ ਦੀ ਸਰਕਾਰ ਨੂੰ ਜੇ ਅਸੀਂ ਬਾਹਰਲੇ ਮੁਲਕਾਂ ਦੀ ਰੀਸ ਕਰਦੇ ਹਾਂ, ਇਸ ਵੇਲੇ ਦੇਖੋ ਸਾਡਾ ਵੈਸੇ ਤਾਂ ਇੱਕ ਬਦਕਿਸਮਤੀ ਦੀ ਗੱਲ ਹੈ ਕਿ ਜਿਹੜਾ ਪੰਜਾਬੀ ਹੈ ਉਹ ਪੰਜਾਬ ਦਾ ਨੌਜਵਾਨ ਜਿਹੜਾ ਬਾਹਰਲੇ ਮੁਲਕਾਂ ਵਿੱਚ ਜਾ ਰਿਹਾ ਹੈ ਔਰ ਸਾਡਾ ਅਰਬਾਂ ਰੁਪਈਆ ਜਿਹੜਾ ਬਾਹਰਲੇ ਮੁਲਕ ਲੈ ਰਹੇ ਨੇ। ਔਰ ਜਿਹੜਾ ਤੁਸੀਂ ਧਰਨਿਆਂ ਦੀ ਗੱਲ ਕਰ ਰਹੇ ਹੋ ਕਿ ਧਰਨੇ ਲਾ ਰਹੇ ਨੇ ਲੋਕ, ਇਹ ਸਾਡੀ ਬਦਕਿਸਮਤੀ ਹੈ ਕਿ ਪੰਜਾਬ ਅਸੀਂ ਬਾਹਰਲੇ ਮੁਲਕਾਂ ਦੀ ਰੀਸ ਕਰਦੇ ਹਾਂ। ਜਦੋਂ ਬਾਹਰਲੇ ਮੁਲਕਾਂ ਦੀ ਕਿਸੇ ਤਰ੍ਹਾਂ ਦੀ ਕੋਈ ਸੂਈ ਕਿਸੇ ਵਜ਼ੀਰ 'ਤੇ, ਕਿਸੇ ਮੁੱਖ ਮੰਤਰੀ 'ਤੇ, ਕਿਸੇ ਅਧਿਕਾਰੀ 'ਤੇ ਆ ਜਾਂਦੀ ਹੈ ਤਾਂ ਉਹ ਇੱਕ ਫੌਰਨ ਅਸਤੀਫਾ ਦੇ ਦਿੰਦਾ। ਇੱਥੇ ਤਾਂ ਹਜ਼ਾਰਾਂ ਗੱਲਾਂ ਤੁਸੀਂ ਦੇਖੋ, ਅਧਿਆਪਕਾਂ ਨੇ ਸੰਘਰਸ਼ ਕੀਤਾ, ਉਹ ਅਧਿਆਪਕਾਂ ਲੜਕੀਆਂ 'ਤੇ ਲਾਠੀ ਚਾਰਜ ਪਟਿਆਲੇ ਹੀ ਕੀਤਾ ਗਿਆ, ਉਹਨਾਂ ਦੀਆਂ ਚੁੰਨੀਆਂ ਲਾਹੀਆਂ ਗਈਆਂ ਔਰ ਬਹੁਤ ਸਾਰੇ ਲੋਕਾਂ ਨੂੰ ਇੰਜਰਡ ਕੀਤਾ ਗਿਆ। ਇਹ ਇਹ ਮੁੱਖ ਮੰਤਰੀ ਦੇ ਸ਼ਹਿਰ ਵਿੱਚ ਹੀ ਹੋਇਆ। ਔਰ ਜਿੱਥੇ ਫਿਰ ਮਾਨਸਾ ਫਿਰ ਦੁਬਾਰਾ ਉਹਨਾਂ 'ਤੇ ਲਾਠੀ ਚਾਰਜ ਕੀਤਾ ਗਿਆ। ਇਸੇ ਤਰ੍ਹਾਂ ਮਿਡ ਡੇ ਮੀਲ ਵਰਕਰ ਯੂਨ ਜਿਹੜੇ ਵਰਕਰ ਨੇ ਉਹਨਾਂ 'ਤੇ ਕੀਤਾ ਗਿਆ, ਆਂਗਣਵਾੜੀ ਵਾਲਿਆਂ 'ਤੇ ਕੀਤਾ ਗਿਆ। ਇਹ ਇੱਕ ਬਹੁਤ ਵੱਡਾ ਮਾੜਾ ਰੁਝਾਨ ਹੈ ਪੰਜਾਬ। ਜੇ ਡੈਮੋਕ੍ਰੇਸੀ ਦੀ ਅਸੀਂ ਗੱਲ ਕਰਦੇ, ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ ਹੈ, ਉਸ ਸੰਵਿਧਾਨ ਦੇ ਮੁਤਾਬਕ ਸਾਨੂੰ ਰਾਈਟਸ ਨੇ ਕਿ ਅਸੀਂ ਯੂਨੀਅਨ ਬਣਾ ਸਕਦੇ ਹਾਂ, ਆਪਣੀ ਗੱਲ ਕਹਿ ਸਕਦੇ ਹਾਂ।
ਟੋਹੜਾ ਸਾਹਿਬ, ਅੰਤਮ ਗੱਲ ਕੀ ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਖੋ ਇਹ ਗੱਲ ਕਹਾਂਗਾ ਕਿ ਜੋ ਵਚਨਬੱਧਤਾ ਤੁਸੀਂ ਸਰਕਾਰ ਨੇ ਸਾਡੇ ਨਾਲ ਅਰਸਾ ਤਕਰੀਬਨ ਦੋ ਸਾਲ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨਾਲ, ਉਦੋਂ ਉਹ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸੀ, ਉਹਨਾਂ ਨੇ ਜੋ ਵਾਅਦਾ ਕੀਤਾ ਔਰ ਜਿਹੜਾ ਚੋਣ ਮੈਨੀਫੈਸਟੋ ਵਿੱਚ ਵਾਅਦਾ ਕੀਤਾ, ਉਹਨਾਂ ਦੀ ਪੂਰਤੀ ਕਰੇ।